ਲੋਕ ਸਭਾ ਹਲਕਾ ਸੰਗਰੂਰ ਤੇ ਭਗਵੰਤ ਮਾਨ ਨਹੀਂ ਲੜਦਾ, ਪੂਰੀ ਜਿਹੜੀ ਆਮ ਆਦਮੀ ਪਾਰਟੀ ਹੈ, ਪੂਰਾ ਝਾੜੂ ਲੜੂ, ਦਿੱਲੀ ਵਾਲੇ ਲੜਨਗੇ ਇੱਥੇ ਆ ਕੇ। ਮੈਂ ਇਕੱਲੇ ਭਗਵੰਤ ਮਾਨ ਨੂੰ ਨਹੀਂ, ਪੂਰੀ ਆਮ ਆਦਮੀ ਨੂੰ ਟੱਕਰ ਦੇਊਂਗਾ ਸੰਗਰੂਰ ਤੇ, ਉਹ ਸੀਟ ਕੱਢ ਕੇ ਦਿਖਾਊਂਗਾ ਸੰਗਰੂਰ। ਆਮ ਆਦਮੀ ਆ, ਉਹਨਾਂ ਲਈ ਪੈਰ ਧਰਨ ਵਾਸਤੇ ਇੱਕ ਸੀਟ ਸੰਗਰੂਰ ਉਹਨੂੰ ਆਸ ਨਜ਼ਰ ਆਉਂਦੀ ਆ, ਪਰ ਉਹਨਾਂ ਦੀ ਆਸ ਤੇ ਜਿਹੜਾ ਪਾਣੀ ਆ ਉਹ ਮੈਂ ਫੇਰੂ। ਜਿਹੜਾ ਪਿਛਲੀ ਵਾਰੀ ਕਾਂਗਰਸ ਪਾਰਟੀ ਦੀ ਸੰਗਰੂਰ ਤੋਂ ਜ਼ਮਾਨਤ ਜ਼ਬਤ ਕਰਾ ਗਿਆ ਸੀ ਭਗਵੰਤ ਮਾਨ, ਸੋ ਮੈਨੂੰ ਲੱਗਦਾ ਵੀ ਮੈਂ ਕਰਮ ਵਾਲਾ, ਪਾਰਟੀ ਵੱਲੋਂ ਉਹ ਬਦਲਾ ਹੁਣ ਮੈਂ ਲਊਂਗਾ। ਪਾਰਟੀ ਵੱਲੋਂ ਬਦਲਾ ਲੈ ਕੇ ਬਰਾਬਰ ਜਿਸ ਤਰ੍ਹਾਂ ਉਹਨੇ ਕਰਿਆ ਸੀਗਾ, ਉਸ ਤਰੀਕੇ ਨਾਲ 2-2.5 ਲੱਖ ਦੀ ਸੀਟ ਹਰਾ ਕੇ ਉਹ ਪਾਰਟੀ ਵੱਲੋਂ ਬਦਲਾ ਮੈਂ ਲਊਂਗਾ ਐਤਕੀਂ। ਪਾਰਟੀ ਨੂੰ ਵੀ ਪਤਾ ਵੀ ਸੰਗਰੂਰ ਹਲਕੇ ਦੇ ਉੱਪਰੋਂ ਜੇ ਕੋਈ ਸੀਟ ਜਿੱਤ ਸਕਦਾ ਤਾਂ ਉਹ Dhiman ਹੈ। Dhiman ਨੇ ਲਾਤਾ ਨਾ ਬਟਨ ਘਰ ਘਰ। ਜੇ Dhiman ਚੋਣ ਨਾ ਲੜਦਾ, ਉਹਨੇ ਕਿਤੇ ਨਹੀਂ ਆਉਣਾ ਸੀ, ਕਿਉਂਕਿ ਉਹਨੂੰ ਪਤਾ ਵੀ ਸਾਰਿਆਂ ਦੇ ਖਿਲਾਫ ਬੋਲਣ ਨੂੰ ਬਹੁਤ ਕੁਝ। ਤੁਸੀਂ ਗੱਲ ਦੱਸੋ, ਆਮ ਸਟੇਜਾਂ ਤੁਸੀਂ ਭਗਵੰਤ ਮਾਨ ਨੂੰ ਸੁਣਿਆ ਬੋਲਦੇ ਹੋਏ, ਅੱਜ ਤੱਕ ਇਹ Dhiman ਦੇ ਖਿਲਾਫ ਬੋਲਿਆ ਉਹ? ਕਿਉਂਕਿ Dhiman ਦੇ ਖਿਲਾਫ ਬੋਲਣ ਨੂੰ ਕੁਝ ਨਹੀਂ। ਜਦੋਂ Dhiman ਟਿਕਟ ਲੈ ਕੇ ਆ ਗਿਆ ਨਾ, ਉਹ ਤਾਂ ਕੱਲੇ ਕੱਲੇ ਪੈਰੀਂ ਹੱਥ ਲਾਉਂਦਾ ਫਿਰੂ, ਕਿਉਂਕਿ Dhiman ਉਹਨੂੰ ਵਾੜੂ ਕੱਲੇ ਕੱਲੇ ਘਰੇ ਹੁਣ। ਔਰ ਮੈਂ ਟਿਕਟ ਦੀ ਮੰਗ ਕੀਤੀ ਹੈ ਕਿ ਯੂਥ ਕੋਟੇ ਟਿਕਟ ਸਾਨੂੰ ਦਿੱਤੀ ਜਾਵੇ। ਪਾਰਟੀ ਦੇ ਜਿੰਨੇ ਵੀ ਸਾਡੇ ਲੀਡਰ, ਸਾਡੀ ਗੱਲਬਾਤ ਹੋਈ ਹੈ, ਸਭ ਨੇ ਸਾਨੂੰ ਪੋਜ਼ਿਟਿਵ ਰਿਸਪਾਂਸ ਦਿੱਤਾ। ਸਾਨੂੰ ਬਕਾਇਦਾ ਸਾਨੂੰ ਲੋਕ ਸਭਾ ਹਲਕਾ ਸੰਗਰੂਰ ਸਾਨੂੰ ਤਿਆਰੀ ਕਰਨ ਦੇ ਲਈ ਕਿਹਾ ਗਿਆ ਕਿ ਅਸੀਂ ਪਿੰਡ ਪਿੰਡ ਜਾ ਕੇ ਆਪਣੀ ਤਿਆਰੀ ਕਰੀਏ। ਸੋ ਅਸੀਂ ਆਪਣੀ ਤਿਆਰੀ ਕਰਨ ਲੱਗੇ ਹੋਏ ਹਾਂ।